ਸਾਨੂੰ ਗੈਰਾਂ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਣੇ ਯਾਰਾਂ ਤੋਂ। ਇਹ ਲਾਈਨਾਂ ਅੱਜ ਦੀ ਨਿਊਜ਼ ਦੇ ਉੱਤੇ ਬਹੁਤ ਸਹੀ ਹੋ ਕੇ ਢੁਕਦੀਆਂ ਨੇ। ਅਜਨਾਲਾ ਪੁਲਿਸ ਦੇ ਵੱਲੋਂ ਅਜਿਹੇ ਵਿਅਕਤੀ ਗ੍ਰਿਫਤਾਰ ਕੀਤੇ ਗਏ ਨੇ ਜੋ ਸੀਕ੍ਰੇਟ ਇਨਫੋਰਮੇਸ਼ਨ ਪਾਕਿਸਤਾਨ ਦੇ ਨਾਲ ਸ਼ੇਅਰ ਕਰਦੇ ਸੀ। ਪਹਿਲਾਂ ਹੀ ਹਾਲਾਤ ਜਿਹੜੇ ਇਸ ਵੇਲੇ ਚਿੰਤਾਜਨਕ ਬਣੇ ਹੋਏ ਨੇ, ਤਾਂ ਅਜਿਹੇ ਲੋਕ ਜੋ ਭਾਰਤ ਵਿੱਚ ਰਹਿ ਕੇ ਭਾਰਤ ਦੀ ਜਾਣਕਾਰੀ ਦੂਸਰੇ ਦੇਸ਼ ਨੂੰ ਦਿੰਦੇ ਨੇ। ਤਾਂ ਇਸ ਵੇਲੇ ਸਾਡੇ ਨਾਲ Senior Superintendent of Police Maninder Singh ਨੇ। ਸਰ, ਕੀ ਜਾਣਕਾਰੀ ਹੈ ਜੋ ਅੱਜ ਗ੍ਰਿਫਤਾਰ ਕੀਤੇ ਹੋਏ ਵਿਅਕਤੀ ਨੇ?
ਸਾਡੇ ਮਾਣਯੋਗ ਸੀਐਮ ਸਾਹਿਬ ਸ਼੍ਰੀ ਭਗਵੰਤ ਸਿੰਘ ਮਾਨ ਅਤੇ ਮਾਣਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਸਾਨੂੰ ਇਹ ਦਿਸ਼ਾ ਮਿਲੇ ਨੇ, ਨਿਰਦੇਸ਼ ਮਿਲੇ ਨੇ ਕਿ ਜਿਹੜਾ ਵੀ ਐਂਟੀ ਨੈਸ਼ਨਲ ਐਲੀਮੈਂਟ ਹੈਗਾ, ਇਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਹ ਸਾਨੂੰ ਇੱਕ ਬਹੁਤ ਹੀ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਸਫਲਤਾ ਮਿਲਦੀ ਹੈ ਜਦੋਂ ਫਲਕ ਸ਼ੇਰ ਮਸੀਹ ਅਤੇ ਸੂਰਜ ਮਸੀਹ ਨਾਂ ਦੇ ਦੋ ਵਿਅਕਤੀਆਂ ਨੂੰ ਅਸੀਂ ਕਾਬੂ ਕਰਕੇ ਇਹਨਾਂ ਤੋਂ, ਇਹਨਾਂ ਦੇ ਫੋਨਸ ਚੋਂ ਡੇਟਾ ਰਿਕਵਰ ਕਰਦੇ ਹਾਂ, ਜਿਹਦੇ 'ਚ ਇਹ ਮਿਲਟਰੀ ਐਸਟੈਬਲਿਸ਼ਮੈਂਟਸ, ਡਿਫੈਂਸ ਐਸਟੈਬਲਿਸ਼ਮੈਂਟਸ ਤੇ ਉਹਨਾਂ ਦੀ ਮੂਵਮੈਂਟ ਦੀਆਂ ਡਿਟੇਲਸ ਇਹ ਆਈਐਸਆਈ ਏਜੰਟਸ ਨੂੰ ਪਾਕਿਸਤਾਨ ਬੈਠੇ ਆਪਣੇ ਇੰਟੈਲੀਜੈਂਸ ਆਪਰੇਟਿਵ ਜਿਹੜੇ ਇੱਧਰ ਦੇ ਨੇ, ਉਹਨਾਂ ਨਾਲ ਇਹ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਸੀਗੇ। ਤੇ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਤੇ FIR number 92 PS Ajnala under Official Secrets Act ਅਤੇ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਦੇ ਤਹਿਤ ਅਸੀਂ FIR register ਕੀਤੀ ਹੈ ਤੇ ਇਹਨਾਂ ਨੂੰ ਅਰੈਸਟ ਕਰਕੇ ਅਸੀਂ ਹੋਰ ਵੀ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ ਕਿ ਇਹਨਾਂ ਕੋਲ ਹੋਰ ਵੀ ਇੱਦਾਂ ਦੀ ਸੈਂਸਿਟਿਵ ਇਨਫੋਰਮੇਸ਼ਨ ਕੀ ਇਹਨਾਂ ਨੇ ਲੀਕ ਕੀਤੀ ਹੈ।
ਸਰ, ਕਿੰਨੇ ਕੁ ਪੈਸੇ ਦੇ ਲਈ ਜਿਹੜੀ ਇਹ ਜਾਣਕਾਰੀ ਹੈ ਇੱਧਰ ਦੀ ਉੱਧਰ ਪਹੁੰਚਾਉਂਦੇ ਸੀ?
ਇਹਨਾਂ ਨੂੰ ਜੀ ਇਨੀਸ਼ੀਅਲ ਇਨਵੈਸਟੀਗੇਸ਼ਨ ਦੇ ਮੁਤਾਬਿਕ ਇਹ 5000 ਰੁਪਏ ਇੱਕ ਫੋਟੋ ਦਾ ਤੇ 10,000 ਰੁਪਇਆ ਇੱਕ ਵੀਡੀਓ ਜਾਂ ਇੱਦਾਂ ਦੀ ਕੋਈ ਵੀ ਮੂਵਮੈਂਟ ਦੀ ਡਿਟੇਲ ਸੀਗੀ, ਉਹਦੇ ਬਦਲੇ ਦਿੰਦੇ ਸੀਗੇ।
ਇਹਨਾਂ ਦਾ ਮੁੱਢਲਾ ਕਾਰੋਬਾਰ ਕੀ ਹੈ? ਕਿਉਂਕਿ ਹੁਣ ਤਾਂ ਇਹ ਜਾਣਕਾਰੀ ਇੱਧਰ ਦੀ ਅੱਧੀ, ਉਹਦੇ ਨਾਲ ਨਾਲ ਇਹਨਾਂ ਦਾ ਮੁੱਢਲਾ ਕਾਰੋਬਾਰ ਕੀ ਹੈਗਾ?
ਇੱਕ ਇਹਨਾਂ ਚੋਂ ਕਾਰਪੈਂਟਰ ਹੈ ਤੇ ਇੱਕ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਹੈ। ਇਹ ਪਹਿਲਾਂ ਵੀ ਲੇਕਿਨ ਹੈਰੋਇਨ ਦੇ ਧੰਦੇ 'ਚ ਇਨਵੋਲਵ ਸੀਗੇ, ਆਈਐਸਆਈ ਏਜੰਟਸ ਦੇ ਨਾਲ ਇਨਵੋਲਵਡ ਸੀਗੇ। ਜਿਹੜਾ ਪਾਕਿਸਤਾਨ ਦੀ ਏਜੰਸੀਆਂ ਇੱਥੇ ਡਰੋਨ ਰਾਹੀਂ ਹੈਰੋਇਨ ਦੀ ਸਮਗਲਿੰਗ ਕਰਾਉਂਦੇ ਨੇ, ਇਹਨਾਂ ਦਾ ਇੱਕ ਸਾਥੀ ਹੈ ਹਰਪ੍ਰੀਤ ਨਾਂ ਦਾ। ਇਹ ਤਿੰਨੋਂ ਬੱਲੜਵਾਲ ਪਿੰਡ ਦੇ ਰਹਿਣ ਵਾਲੇ ਨੇ, ਅਜਨਾਲਾ ਥਾਣੇ ਦੇ ਨਾਲ ਹੈ, ਬਿਲਕੁਲ ਬਾਰਡਰ ਦੇ ਨਾਲ ਸਟਿਆ ਹੋਇਆ ਪਿੰਡ ਹੈ। ਉਹ ਹਰਪ੍ਰੀਤ ਦੇ ਅਗੇਂਸਟ FIR registered ਹੈ ਅੰਡਰ NDPS act, 500 gram ਉਹਦੇ ਤੋਂ ਹੈਰੋਇਨ ਰਿਕਵਰੀ ਦੀ ਵੀ ਹੈਗੀ ਹੈ। ਉਹਦੇ ਥਰੂ ਹੀ ਇਹ ਜਿਹੜੇ ਦੋਨੋਂ ਬੰਦੇ ਨੇ PIOs ਨਾਲ, ਆਈਐਸਆਈ ਏਜੰਟਸ ਨਾਲ ਟੱਚ 'ਚ ਆਏ ਸੀਗੇ।
ਸਰ, ਤੁਹਾਡੇ ਵੱਲੋਂ ਗੱਲ ਕੀਤੀ ਗਈ ਕਿ ਇੱਕ ਸਾਥੀ ਦੇ ਉੱਤੇ ਪਹਿਲਾਂ ਹੀ NDPS ਦਾ ਪਰਚਾ ਦਰਜ ਆ, ਉਹ ਇਸ ਵੇਲੇ ਹੁਣ ਜੇਲ੍ਹ ਦੇ ਵਿੱਚ ਆ ਜਾਂ?
ਜਿਹੜਾ ਇਹਨਾਂ ਦਾ ਸਾਥੀ ਹਰਪ੍ਰੀਤ ਸਿੰਘ ਹੈ, ਉਹ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਬੰਦ ਹੈ। ਉਹਨੂੰ ਵੀ ਅਸੀਂ ਨੋਮੀਨੇਟ ਕਰ ਲਿਆ ਹੈ ਤੇ ਉਹਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਬਰੀਕੀ ਨਾਲ ਤਫਤੀਸ਼, ਇਨਵੈਸਟੀਗੇਸ਼ਨ ਕਰਾਂਗੇ।
ਤੁਹਾਡੇ ਵੱਲੋਂ ਕਿਹਾ ਗਿਆ ਕਿ ਇੱਕ ਸਾਥੀ ਜੇਲ੍ਹ ਦੇ ਵਿੱਚ ਆ, ਜੇਲ੍ਹ ਦੇ ਵਿੱਚ ਲਗਾਤਾਰ ਜਿਹੜੀ ਆ ਚੌਕਸੀ ਵਧਾਈ ਜਾ ਰਹੀ ਆ, ਚੈਂਬਰ ਵਗੈਰਾ ਦਾ ਇੰਤਜ਼ਾਮ ਉੱਥੇ ਕੀਤਾ ਜਾ ਰਿਹਾ, ਫਿਰ ਜਾਣਕਾਰੀ ਇੱਧਰ ਦੀ ਉੱਧਰ ਕਿਸ ਤਰ੍ਹਾਂ ਲੀਕ ਹੋ ਰਹੀ ਆ?
ਜੀ, ਇਹ ਵਿਸ਼ਾ ਤਫਤੀਸ਼ ਦਾ ਹੈ। ਅਸੀਂ ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਵਾਂਗੇ ਤੇ ਇਹ ਸਾਰੀ ਜਿਹੜੀ ਜਾਣਕਾਰੀ ਉਹਦੇ ਤੋਂ ਹਾਸਲ ਕਰਾਂਗੇ ਕਿ ਕਿਸ ਤਰੀਕੇ ਨਾਲ ਉਹਨਾਂ ਦੇ ਨਾਲ ਟੱਚ 'ਚ ਸੀਗਾ।
ਸਰ, ਕੀ ਲੱਗਦਾ ਇਹਨਾਂ ਦੇ ਗੈਂਗ ਦੇ ਵਿੱਚ ਹੋਰ ਵੀ ਲੋਕ ਸ਼ਾਮਲ ਹੋ ਸਕਦੇ ਆ ਜਿਹੜੇ ਸਾਡੀ ਸੀਕ੍ਰੇਟ ਜਾਣਕਾਰੀ ਆ, ਜਿੰਨੀ ਵੀ ਡਿਫੈਂਸ ਦੀ ਜਾਣਕਾਰੀ ਉਹ ਇੱਧਰ ਤੋਂ ਇੱਧਰ ਸ਼ੇਅਰ ਕਰਦੇ ਹੋਣ?
ਜੀ ਬਿਲਕੁਲ, ਅਸੀਂ ਇਹਨਾਂ ਤੋਂ ਡੂੰਘਾਈ ਨਾਲ ਤਫਤੀਸ਼ ਕਰਾਂਗੇ, ਇਹਨਾਂ ਦੇ ਹੋਰ ਸਾਥੀਆਂ ਦੇ ਬਾਰੇ ਵੀ ਪਤਾ ਕਰਾਵਾਂਗੇ ਤੇ ਹੋਰ ਵੀ ਜੇ ਇਹਨਾਂ ਨੇ ਕਿਤੇ ਇਨਫੋਰਮੇਸ਼ਨ ਕਿਸੇ ਹੋਰ ਨਾਲ ਵੀ ਸ਼ੇਅਰ ਕੀਤੀ ਹੈ, ਉਹਦੇ ਬਾਰੇ ਵੀ ਅਸੀਂ ਪਤਾ ਕਰਾਵਾਂਗੇ।
ਪਹਿਲਗਾਮ ਦਾ ਕਰਕੇ ਪਹਿਲਾਂ ਹੀ ਹਾਲਾਤ ਜਿਹੜੇ ਉਹ ਤਣਾਅਪੂਰਨ ਬਣ ਕੇ ਬਣੇ ਹੋਏ ਨੇ, ਕਿ ਲੱਗਦਾ ਇਹਨਾਂ ਦੇ ਵਿੱਚੋਂ ਕੋਈ ਉਸ ਦੇ ਵਿੱਚ ਇਨਵੋਲਵ ਹੋ ਸਕਦਾ, ਕੋਈ ਜਾਣਕਾਰੀ ਉਹਨਾਂ ਤੱਕ ਵੀ ਦੇਣਾ?
ਜੀ, ਪਿਛਲੇ ਇੱਕ ਹਫ਼ਤੇ ਤੋਂ ਸਾਡੇ ਕੋਲ ਇਨਫੋਰਮੇਸ਼ਨ ਮਿਲ ਰਹੀ ਸੀਗੀ ਕਿ ਜਿਹੜੇ PIOs ਨੇ, ISI agents ਨੇ, ਉਹ ਬਹੁਤ ਜ਼ਿਆਦਾ ਐਕਟਿਵਲੀ ਇੱਦਾਂ ਦੀ ਇਨਫੋਰਮੇਸ਼ਨ ਸੀਕ ਕਰ ਰਹੇ ਨੇ ਕਿ ਜਿੰਨੀ ਵੀ ਡਿਫੈਂਸ ਐਸਟੈਬਲਿਸ਼ਮੈਂਟਸ ਹੈ, ਉਹਨਾਂ ਦੀ ਮੂਵਮੈਂਟ ਦੀ ਜੇ ਕਿਤੇ ਵੀ ਡਿਟੇਲ ਆਉਂਦੀ ਹੈ, ਤਾਂ ਉਹ ਲੜੀ ਦੇ ਤਹਿਤ ਹੀ ਸਾਨੂੰ ਇਹ ਇਨਫੋਰਮੇਸ਼ਨ ਮਿਲੀ ਸੀਗੀ ਤੇ ਅਸੀਂ ਇਹਨਾਂ ਨੂੰ ਅਰੈਸਟ ਕਰ ਲਿਆ।
NDPS ਵਾਲਿਆਂ ਦੇ ਘਰਾਂ ਦੇ ਉੱਪਰ ਜਾਂ ਪ੍ਰਾਪਰਟੀ ਫਰੀਜ਼ ਕੀਤੀਆਂ ਜਾਂਦੀਆਂ ਨੇ, ਉਹਨਾਂ ਦੇ ਹੁਣ ਘਰਾਂ ਦੇ ਉੱਤੇ ਪੀਲੇ ਪੰਜੇ ਚੱਲ ਰਹੇ ਨੇ, ਹੁਣ ਇਹਨਾਂ ਦੇ ਉੱਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ ਫਿਰ?
ਇਹਨਾਂ ਦੇ ਅਗੇਂਸਟ ਵੀ ਸਾਡੇ ਕੋਲ ਜਿਹੜੇ ਨਵੇਂ ਜਿਹੜੇ ਕਾਨੂੰਨ ਆਏ ਨੇ, ਨਿਊ ਕ੍ਰਿਮੀਨਲ ਲਾਜ਼, ਉਹਨਾਂ ਦੇ ਤਹਿਤ ਪ੍ਰੋਵੀਜ਼ਨਸ ਹੈਗੀਆਂ ਕਿ ਅਸੀਂ ਇਹਨਾਂ ਦੀ ਵੀ ਪ੍ਰਾਪਰਟੀ ਫਰੀਜ਼ ਕਰਾ ਸਕਦੇ ਹਾਂ। ਅਸੀਂ ਕੰਪੀਟੈਂਟ ਅਥਾਰਟੀ ਨੂੰ ਲਿਖਾਂਗੇ ਤੇ ਇਹਨਾਂ ਦੇ ਖਿਲਾਫ ਵੀ ਸੇਮ ਐਕਟੀਵਿਟੀ ਜਿਹੜੀ ਕਾਰਵਾਈ ਹੈ, ਉਹ ਕਰਾਂਗੇ।
ਮਿਹਰਬਾਨੀ ਜੀ। ਸਾਡੇ ਨਾਲ SSP ਦਿਹਾਤੀ ਮਨਿੰਦਰ ਸਿੰਘ ਸੀ, ਗੱਲਬਾਤ ਕੀਤੀ ਆ, ਪੂਰੀ ਜਾਣਕਾਰੀ ਜਿਹੜੀ ਉਹ ਦਰਸ਼ਕਾਂ ਤੱਕ ਪਹੁੰਚਦੀ ਕੀਤੀ ਗਈ ਹੈ, ਕਿਉਂਕਿ ਅਜਨਾਲਾ ਪੁਲਿਸ ਦੇ ਵੱਲੋਂ ਦੋ ਅਜਿਹੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜੋ ਭਾਰਤ ਦੀ ਖੁਫੀਆ ਜਾਣਕਾਰੀ ਪਾਕਿਸਤਾਨ ਪਹੁੰਚਦੀ ਕਰਦੇ ਸੀ, ਤਾਂ ਚੰਦ ਪੈਸਿਆਂ ਦੇ ਲਈ ਉਹ ਦੇਸ਼ ਦੇ ਨਾਲ ਗੱਦਾਰੀ ਕਰ ਰਹੇ ਸੀ। ਹੁਣ ਉਹਨਾਂ ਦੇ ਉੱਪਰ ਕੀ ਕਾਰਵਾਈ ਹੁੰਦੀ ਆ, ਇਹ ਜਾਂਚ ਦਾ ਵਿਸ਼ਾ ਹੈ। ਤਾਂ ਦੇਖਦੇ ਰਹੋ NTV Punjab Himachal Haryana. Cameraman Vajinder ਦੇ ਨਾਲ ਕਸ਼ਮੀਰ ਸਿੰਘ ਗਿੱਲ।